ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Talk with Honey channel ਦੇ ਵਿੱਚ। ਗੁਰੂ ਤੇਗ ਬਹਾਦਰ ਸਿਮਰਿਏ ਘਰ ਨੌ ਨਿਧਿ ਆਵੇ ਧਾਇ। ਜਿੱਦਾਂ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਚੱਲ ਰਹੇ 350ਵੇਂ ਸਾਲ ਦੇ ਵਿੱਚ, ਉਸ ਬਾਰੇ ਅਸੀਂ ਗੱਲ ਕਰਾਂਗੇ ਗੁਰੂ ਤੇਗ ਬਹਾਦਰ ਸਾਹਿਬ ਦੀ ਲਾਸਾਨੀ ਸ਼ਹਾਦਤ ਬਾਰੇ। ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਪੁਰਬ ਕਿਵੇਂ ਮਨਾਉਣੇ ਚਾਹੀਦੇ ਆ। ਸਾਡੇ ਨਾਲ ਆਰਟੀਆਈ ਐਕਟਿਵਿਸਟ ਸਰਦਾਰ ਸੁਖਦੀਪ ਸਿੰਘ ਜੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਜੀ ਆਇਆਂ ਨੂੰ ਸਰ।
ਹਾਂਜੀ ਸਰ, ਗੁਰੂ ਤੇਗ ਬਹਾਦਰ ਸਾਹਿਬ ਦੇ ਜਿੱਦਾਂ ਸ਼ਹੀਦੀ ਦਿਨ ਚੱਲ ਰਹੇ ਆ, 350 ਸਾਲ ਮਨਾ ਰਹੇ ਆ ਸਾਰੀ ਸਿੱਖ ਕੌਮ, ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਨ ਕਿਵੇਂ ਮਨਾਉਣੇ ਚਾਹੀਦੇ ਆ?
ਤੁਹਾਡੇ ਸਰ ਇੱਕੇ ਸਵਾਲ ਦੇ ਵਿੱਚ ਕਈ ਸਵਾਲ।
ਹਾਂਜੀ।
ਮੈਂ ਵਾਰੀ-ਵਾਰੀ ਗੱਲ ਕਰੂੰਗਾ ਔਰ ਕਿਉਂਕਿ ਅੱਜ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਵਾ 350ਵਾਂ।
ਹਾਂਜੀ।
ਤੇ ਮੈਂ ਆਪਣੇ ਵਿਚਾਰਾਂ 'ਚ ਇਸ ਗੱਲ ਨੂੰ ਵੀ ਸਪਸ਼ਟ ਕਰ ਦਿਆਂ, ਜਿਹੜਾ ਐਸ 350ਵੇਂ ਸਾਲ ਤੇ ਇੰਨਾ ਪ੍ਰਚਾਰ ਹੋ ਰਿਹਾ, ਜਦੋਂ 349ਵਾਂ ਸੀ,
ਹਾਂਜੀ। ਹਾਂਜੀ।
ਉਦੋਂ ਸਾਡੀ ਕੋਈ ਡਿਊਟੀ ਨਹੀਂ ਸੀ ਬਣਦੀ।
ਉਦੋਂ ਵੀ ਇੰਨੀ ਡਿਊਟੀ।
351ਵੇਂ ਦੇ ਵਿੱਚ ਵੀ ਇੰਨੀ ਡਿਊਟੀ ਹੈ।
ਹਾਂਜੀ।
ਮੇਨ ਮੁੱਦਾ ਇਹ ਹੈ, ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਕੀ ਕਹਿੰਦੀ, ਗੁਰੂ ਤੇਗ ਬਹਾਦਰ ਸਾਹਿਬ ਦੇ ਸਿਧਾਂਤ ਕੀ ਕਹਿੰਦੇ ਆ, ਗੁਰੂ ਤੇਗ ਬਹਾਦਰ ਸਾਹਿਬ ਦੀ ਸਮਾਜ ਵਿੱਚ ਵਰਤੋਂ ਵਿਹਾਰ ਜੋ ਉਹਨਾਂ ਨੇ ਇੱਕ ਲੈਂਡਮਾਰਕ ਸਿਰਜੇ ਆ, ਉਹ ਕੀ ਕਹਿੰਦੇ, ਉਹ ਲੋਕਾਈ ਨੂੰ ਉਪਦੇਸ਼ ਕੀ ਦਿੰਦੇ। ਤੇ ਦੂਜੀ ਗੱਲ ਕੀਤੀ ਵੀ ਸਿੱਖ ਕੌਮ ਮਨਾ ਰਹੀ ਹੈ, ਮੈਂ ਵੀ ਵਿੱਚੇ ਹੀ ਹਾਂ, ਪਰ ਸਾਰੇ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਗੱਲ ਕੌੜੀ ਬਹੁਤ ਲੱਗੂਗੀ। ਸਿੱਖਾਂ ਦੀ ਜ਼ਿੰਦਗੀ 'ਚ ਗੁਰੂ ਸਾਹਿਬ ਕਿੱਥੇ? ਬਾਕੀ ਗੁਰੂ ਸਾਹਿਬਾਨ ਦੇ ਗੁਰਪੁਰਬ ਵੀ ਆਉਂਦੇ, ਸਾਰਿਆਂ ਦੇ ਆਉਂਦੇ। ਅਸੀਂ ਗੁਰੂ ਸਾਹਿਬ ਨਾਲ, ਗੁਰੂ ਗ੍ਰੰਥ ਸਾਹਿਬ ਨਾਲ ਵੀ ਗੱਲ ਸਪਸ਼ਟ ਕਰਨੀ ਬਣਦੀ ਹੈ, ਕਿਉਂਕਿ ਇਹ ਚੀਜ਼ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਸਿਖਾਈ ਹੈ ਵੀ ਡਰਨਾ ਨਹੀਂ ਕਦੀ ਕਿਸੇ ਤੋਂ ਤੇ ਭੈ ਨਹੀਂ ਮੰਨਣਾ। ਭੈ ਕਾਹੂ ਕੋ ਦੇਤ ਨਹੀਂ, ਨਹੀਂ ਭੈ ਮਾਨਤ ਆਨ। ਨਾ ਕਿਸੇ ਨੂੰ ਭੈ ਦੇਣਾ, ਨਾ ਕਿਸੇ ਦਾ ਭੈ ਮੰਨਣਾ। ਪਹਿਲੀ ਗੱਲ ਸਪਸ਼ਟ ਇਹ ਹੋਈ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਡੇ ਲਈ ਸੰਦੇਸ਼ ਕੀ ਹੈ ਤੇ ਅਸੀਂ ਕਿੱਥੇ ਖੜ੍ਹੇ ਹਾਂ। ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼, ਵਿਆਹ ਸ਼ਾਦੀ, ਸਗਨ ਜਾਂ ਕਿਸੇ ਮ੍ਰਿਤਕ ਤੇ, ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਨਾਲ ਬੜਾ ਸੰਬੰਧ ਹੈਗਾ। ਚਲੋ ਅੱਗੇ ਗੱਲ ਕਲੀਅਰ ਹੋ ਜੂਗੀ। ਉਹ ਇਹ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਹੁਣ ਗੱਲ ਕਰ ਲਈਏ, ਬਾਕੀ ਮੁੜ ਕੇ ਆਪਾਂ ਨਿਰੋਲ ਧਾਰਮਿਕ ਗੱਲ ਕਰਾਂਗੇ। ਜਿਹੜੀਆਂ ਧਿਰਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਮਨਾ ਰਹੀਆਂ, 350ਵੀਂ, ਤੇ ਜਿਹੜੀਆਂ ਧਿਰਾਂ ਨੇ ਉਦੋਂ 550ਵੀਂ ਗੁਰੂ ਨਾਨਕ ਸਾਹਿਬ ਦੀ ਮਨਾਈ ਸੀ ਸੁਲਤਾਨਪੁਰ ਲੋਧੀ।
ਹਾਂਜੀ।
ਤੇ ਮੈਂ ਗੱਲ ਨਹੀਂ ਕਰਨੀ ਵੀ ਕਿੰਨੇ ਕਰੋੜ ਦਾ ਟੈਂਟ ਲੱਗਾ ਸੀ।
ਹਾਂਜੀ।
ਇਹ ਅੱਜ ਗੱਲ ਕਰਨੀ ਨਹੀਂ ਬਣਦੀ, ਪਰ ਉਹਨਾਂ ਧਿਰਾਂ ਨੂੰ ਸਵਾਲ ਤੇ ਹੈ ਨਾ, ਜਿਨ੍ਹਾਂ ਨੇ ਬੰਦੀ ਸਿੰਘਾਂ ਨੂੰ ਰਿਹਾਅ ਕਰਨ ਦਾ ਨੋਟੀਫਿਕੇਸ਼ਨ 550ਵੇਂ ਸਾਲ ਤੇ ਜਾਰੀ ਕਰਤਾ ਔਰ ਮੁੜ ਕੇ ਉਹ ਤੋਂ ਮੁੱਕਰ ਗਏ। ਇੱਥੋਂ ਸਮਝੋ, ਮੈਂ ਗੁਰੂ ਸਾਹਿਬ ਦੀ ਗੱਲ ਕਰ ਰਿਹਾ, ਇੱਥੋਂ ਸਮਝੋ ਵੀ ਉਹਨਾਂ ਦਾ ਕਹਿਣੀ ਕਥਨੀ ਤੇ ਕਰਨੀ ਦਾ ਕਿੰਨਾ ਫਰਕ ਹੈ। ਕਰਨੀ ਪੈਂਦੀ ਗੱਲ। ਹੁਣ ਸਰਕਾਰ ਤੇ ਸ਼ਤਾਬਦੀ ਮਨਾਈ ਦਾ ਅਸਰ ਮੈਂ ਤੇ ਤਾਂ ਮੰਨੂਗਾ ਜੇ ਸਰਕਾਰ ਜਾਤ ਪਾਤ, ਛੂਆ ਛੂਤ, ਸੁੱਚ ਭਿੱਟ ਕਰਨ ਵਾਲਿਆਂ ਨੂੰ ਸਰਕਾਰ ਕੋਈ ਸੰਦੇਸ਼ ਦੇਵੇ। ਦਊਗੀ?
ਸਰਕਾਰ ਤਾਂ ਇੱਕ ਸੰਦੇਸ਼ ਹੀ ਦੇ ਸਕਦੀ ਹੈ, ਇਹਦਾ ਲੋਕਾਂ ਨੂੰ ਆਪ ਵੀ ਐਫਰਟਸ ਕਰਨੇ ਪੈਣਗੇ।
ਨਹੀਂ, ਆਪ ਐਫਰਟਸ ਕਰਨ ਵਾਸਤੇ ਸਰਕਾਰ ਲੋਕਾਂ ਚੋਂ ਨਹੀਂ?
ਹਾਂਜੀ।
ਸਰਕਾਰ ਲੋਕਾਂ ਪ੍ਰਤੀ ਜਵਾਬਦੇਹ ਨਹੀਂ? ਸਰਕਾਰ ਦਾ ਆਪਣਾ ਜਿਹੜਾ ਵਾ ਉਹ ਇੱਕ ਇਮੇਜ, ਉਹ ਪਰਸਨੈਲਿਟੀ, ਉਹ ਇੱਕ ਆਦਰਸ਼ਕ ਪਰਸਨੈਲਿਟੀ ਹੋਣੀ ਚਾਹੀਦੀ ਸਰਕਾਰ।
ਹਾਂਜੀ।
ਭਾਵੇਂ ਕੋਈ ਵੀ ਹੋਵੇ।
ਮਨਾ ਤਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਪੁਰਬ ਰਹੇ ਆ, SGPC ਤੇ ਪੰਜਾਬ ਸਰਕਾਰ ਦੇ ਵਿੱਚ ਕੋਆਰਡੀਨੇਸ਼ਨ ਨਹੀਂ ਹੈਗਾ।
ਉਹ ਨਹੀਂ ਹੋਣਾ। ਉਹਦਾ ਕਾਰਨ ਹੈ ਤਾਰਾਂ ਦੋਵਾਂ ਦੀ ਇੱਕੋ ਜਗ੍ਹਾ ਤੋਂ ਹਿਲਦੀ। ਗੱਲ ਬੜੀ, ਵਿਸ਼ਾ ਵੱਖਰਾ ਹੋ ਜਾਊਗਾ। ਹੁਣ ਮੈਂ ਦੱਸ ਰਿਹਾ, ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਆ, ਉਹਨਾਂ ਦੇ ਜਿਹੜੀ ਮੈਂ ਗੱਲ ਕਰਨ ਲੱਗਾ, ਉਹ ਕਿਸੇ ਨੇ ਨਹੀਂ ਕੀਤੀ ਹੋਣੀ। ਮੈਂ ਇਹ ਗੁਰੂ ਸਾਹਿਬ ਦੀ ਕਿਰਪਾ ਨਾਲ, ਉਹਨਾਂ ਦੇ ਓਟ ਆਸਰੇ ਨਾਲ, ਆਸ਼ੀਰਵਾਦ ਨਾਲ ਕਹਿ ਰਿਹਾ। ਹੁਣ ਮੈਂ ਗੱਲ ਕਰ ਰਿਹਾ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ, ਅਸਥਿਰ ਜੋ ਮਾਨਿਓ ਦੇਹ, ਸੋ ਤੋ ਤੇਰੋ ਹੋਏ ਹੈ ਖੇਹ, ਕਿਉ ਨਾ ਹਰ ਕੋ ਨਾਮ ਲੇ ਮੂਰਖ ਨਿਰਲਾਜ ਰੇ। ਇਹ ਸਰਕਾਰ ਦਾ ਉਪਦੇਸ਼, ਗੁਰੂ ਸਾਹਿਬ ਦਾ ਉਪਦੇਸ਼ ਸਰਕਾਰ ਲਈ ਵੀ ਹੈ, ਮੇਰੇ ਲਈ ਵੀ ਹੈ, ਪੰਜਾਬ ਦੇ ਲੋਕਾਂ ਲਈ ਵੀ ਹੈ, ਸਾਰੀ ਲੋਕਾਈ ਲਈ ਵੀ ਹੈ। ਜਿਹੜੀ ਤੇਰੀ ਦੇਹ ਰਹਿਣੀ ਨਹੀਂ, ਉਹ ਖੇਹ ਹੋ ਜਾਣੀ ਹੈ। ਤੇ ਮੂਰਖਾ ਨਿਰਲੱਜ ਆਦਮੀ ਪਰਮੇਸ਼ਰ ਦਾ ਭਜਨ ਕਿਉਂ ਨਹੀਂ ਕਰਦਾ? ਹੁਣ ਬਾਕੀ ਖਾਲੀ ਥਾਂ ਸਾਰੇ ਆਪੋ ਆਪਣੀ ਭਰ ਲੈਣ। ਚਲੋ ਮੈਂ ਅਗਲੀ ਗੱਲ ਕਰਾਂ ਜਿਹੜੀ ਲੋਕਾਂ ਵਾਸਤੇ ਨਵੀਂ ਹੈ। ਗੁਰੂ ਤੇਗ ਬਹਾਦਰ ਸਾਹਿਬ ਦਾ ਇੱਕ ਮਿੱਤਰ ਹੁੰਦਾ ਸੀ ਭਾਈ ਸਦਾਨੰਦ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਬਾਬੇ ਬਕਾਲੇ ਸੀਗੇ, ਉਹ ਗੁਰੂ ਸਾਹਿਬ ਨੂੰ ਰਬਾਬ ਸੁਣਾਉਂਦਾ ਹੁੰਦਾ ਸੀ। ਗੁਰੂ ਸਾਹਿਬ ਨੇ ਉਹਨੂੰ ਕਈ ਵਾਰ ਪੁੱਛਣਾ, ਸਦਾਨੰਦ, ਕੀ ਗੱਲ ਉਦਾਸ ਬਹੁਤ ਹੈ? ਕਿਉਂਕਿ ਨਿੱਜੀ ਪਿਆਰ ਬਹੁਤ ਸੀ। ਇੱਕ ਦਿਨ ਫਿਰ ਉਹਨੇ ਦੱਸਿਆ ਵੀ ਰਾਇਸੀਨਾ ਪਿੰਡ, ਮੁਹੱਲਾ ਦਿਲ ਵਾਲੀ ਗਲੀ, ਭਾਈ ਕਲਿਆਣੇ ਦੀ ਧਰਮਸ਼ਾਲਾ ਦਿੱਲੀ ਦੇ ਵਿੱਚ ਮੈਂ ਉੱਥੋਂ ਸੰਗੀਤ ਸਿੱਖਦਾ। ਉੱਥੇ ਪੰਡਤ ਸ਼ਿਵ ਨਾਰਾਇਣ ਮੇਰੇ ਉਸਤਾਦ ਆ।
ਮੈਂ ਚਾਹੁੰਦਾ ਵਾਂ ਮੇਰਾ ਰਿਸ਼ਤਾ ਪੰਡਤ ਸ਼ਿਵ ਨਾਰਾਇਣ ਦੀ ਬੇਟੀ ਨਾਲ ਹੋ ਜਾਵੇ, ਲਾਜਵੰਤੀ ਨਾਲ। ਗੁਰੂ ਸਾਹਿਬ ਨੇ ਉਹਨੂੰ ਹੌਸਲਾ ਦਿੱਤਾ ਵੀ ਕੋਈ ਗੱਲ ਨਹੀਂ। ਹੁਣ ਤੁਸੀਂ ਅੱਜ ਦੇ ਟਾਈਮ ਤੇ ਕਿੰਨੀ ਜਾਤ ਪਾਤ ਸੁੱਚ ਭਿੱਟ ਆ, ਉਸ ਟਾਈਮ ਤੇ ਕਿੰਨੀ ਹੋਊਗੀ? 1670 ਦੇ ਲਾਗੇ ਜਾਓ, 1660 ਦੇ ਲਾਗੇ ਕੀ ਹਾਲਾਤ ਹੋਣਗੇ, ਸੋਚ ਸਕਦੇ ਹੋ? ਇਹ ਗੁਰੂ ਤੇਗ ਬਹਾਦਰ ਸਾਹਿਬ ਦਾ ਕ੍ਰਾਂਤੀਕਾਰੀ ਕਦਮ ਸੀ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਸਦਾਨੰਦ ਫਿਕਰ ਨਹੀਂ ਕਰਨੀ, ਰਿਸ਼ਤਾ ਮੈਂ ਕਰਾਊਂ। ਕਿਉਂਕਿ ਮੈਂ ਦਰਸ਼ਕਾਂ ਸਰੋਤਿਆਂ ਨੂੰ ਸਪਸ਼ਟ ਕਰ ਦਿਆਂ, ਭਾਈ ਸਦਾਨੰਦ ਜਿਹੜਾ ਉਹ ਸ਼ੂਦਰ ਸੀ ਤੇ ਪੰਡਤ ਸ਼ਿਵ ਨਾਰਾਇਣ ਦੀ ਜਿਹੜੀ ਬਰਾਦਰੀ ਆ ਉਹ ਰੋਕ ਰਹੀ ਸੀ, ਤੂੰ ਉੱਥੇ ਰਿਸ਼ਤਾ ਨਹੀਂ ਕਰਨਾ, ਉਹ ਸ਼ੂਦਰ ਹੈ, ਅਸੀਂ ਆਪਣੀ ਬਰਾਦਰੀ 'ਚ ਕਰਨਾ। ਫਿਰ ਵੇਖੋ ਕੀ ਹੋਇਆ। ਗੁਰੂ ਜਗਨਨਾਥ ਸੀਗੇ ਇਹਨਾਂ ਦੇ ਗੁਰੂ ਪੰਡਤ ਸ਼ਿਵ ਨਾਰਾਇਣ ਦੇ, ਉਹਨਾਂ ਨਾਲ ਗੱਲ ਕਰਕੇ ਗੱਲ ਚੱਲਦੀ ਰਹੀ ਬੜੇ ਮਹੀਨੇ, ਬਹੁਤ ਦੇਰ। ਇੱਕ ਵਾਰ ਪੰਡਤ ਸ਼ਿਵ ਨਾਰਾਇਣ ਤੇ ਬਰਾਦਰੀ ਦਾ ਇੰਨਾ ਦਬਾਅ ਪੈ ਗਿਆ, ਉਹ ਬਰਾਦਰੀ ਅੱਗੇ ਝੁੱਕ ਕੇ ਹਾਰ ਮੰਨ ਗਿਆ, ਹੱਥ ਜੋੜ ਤੇ ਕਹਿੰਦਾ, ਠੀਕ ਆ, ਮੈਂ ਆਪਣੀ ਬੇਟੀ ਜਿਹੜੀ ਆ ਨਾ ਉਹਨੂੰ ਕੋਇਲ ਨਗਰ ਅਲੀਗੜ੍ਹ, ਜਿਹੜਾ ਪੰਡਤ ਸ਼ਿਵ ਨਾਰਾਇਣ ਦਾ ਪਿੱਤਰੀ ਪਿੰਡ ਸੀ ਯੂਪੀ 'ਚ, ਉੱਥੇ ਭੇਜ ਦੂੰਗਾ। ਉਹਨੇ ਆਪਣੀ ਬੇਟੀ ਲਾਜਵੰਤੀ ਪਿੰਡ ਭੇਜਤੀ। ਪਰ ਫਿਰ ਕਿਉਂਕਿ ਗੁਰੂ ਸਾਹਿਬ ਨੇ ਇਤਿਹਾਸ ਸਿਰਜਣਾ ਸੀ ਉਸ ਟਾਈਮ ਤੇ, ਗੁਰੂ ਸਾਹਿਬ ਨੇ ਕਿਹਾ ਮੈਂ ਵਿੱਚ ਪੈ ਕੇ ਮੈਂ ਗੱਲ ਕਰਦਾ। ਪੰਡਤ ਸ਼ਿਵ ਨਾਰਾਇਣ ਨਾਲ ਗੱਲ ਕੀਤੀ, ਹੋਰਨਾਂ ਅਹਿਲਕਾਰਾਂ ਨਾਲ ਗੱਲ ਕੀਤੀ, ਬਰਾਦਰੀ ਨਾਲ ਗੱਲ ਕੀਤੀ। ਲਾਜਵੰਤੀ ਦਾ ਰਿਸ਼ਤਾ ਭਾਈ ਸਦਾਨੰਦ ਦੇ ਨਾਲ ਹੋ ਗਿਆ, ਵਿਆਹ ਵੀ ਹੋ ਗਿਆ। ਲਾਜਵੰਤੀ ਵਿਆਹ ਕੇ ਅਨੰਦਪੁਰ ਸਾਹਿਬ ਆ ਗਈ, ਕਿਉਂਕਿ ਗੁਰੂ ਸਾਹਿਬ ਉਦੋਂ ਅਨੰਦਪੁਰ ਸਾਹਿਬ ਰਹਿੰਦੇ ਸੀਗੇ, ਇਹਨਾਂ ਨਾਲ ਪਰਿਵਾਰਕ ਸੰਬੰਧ ਸੀਗਾ। ਔਰ ਜਿਹੜੇ ਲੋਕ ਸੁੱਚ ਭਿੱਟ ਕਰਦੇ ਆ ਵੀ ਅਸੀਂ ਸਵਰਨ ਜਾਤੀ ਆਂ, ਅਸੀਂ ਸ਼ੂਦਰਾਂ ਨਾਲ ਇੰਜ ਕਰਨਾ ਉਂਝ ਕਰਨਾ, ਜੋ ਵੀ ਆ, ਇਹ ਗੁਰੂ ਸਾਹਿਬ ਨੇ ਤੇ 1660 ਦੇ ਨੇੜੇ ਤੇੜੇ ਚਪੇੜ ਮਾਰਤੀ ਤੁਹਾਡੇ ਮੂੰਹ ਤੇ। ਦਸਵੇਂ ਪਾਤਸ਼ਾਹ ਨੇ ਅੰਮ੍ਰਿਤ ਛਕਾ ਕੇ ਸਾਰੀਆਂ ਜਾਤੀਆਂ ਬਰਾਬਰ ਉਦੋਂ ਕੀਤੀਆਂ ਬਾਅਦ ਚ, ਪਰ ਇਹ ਗੁਰੂ ਸਾਹਿਬ ਦੇ, ਗੁਰੂ ਨਾਨਕ ਸਾਹਿਬ ਦੇ ਟਾਈਮ ਤੇ ਚੱਲ ਰਹੇ। ਗੁਰੂ ਸਾਹਿਬ ਨੇ ਰਿਸ਼ਤਾ ਕਰਾਤਾ। ਬੀਬੀ ਲਾਜਵੰਤੀ ਗੁਰੂ ਸਾਹਿਬਾਨ ਦੇ ਮਹਿਲ ਜਿੱਥੇ ਅਨੰਦਪੁਰ ਸਾਹਿਬ ਉਹ ਰਹਿੰਦੇ ਸੀ, ਮਾਤਾ ਗੁਜਰੀ ਜੀ ਰਹਿੰਦੇ ਸੀ, ਬਾਲ ਗੋਬਿੰਦ ਰਾਏ ਰਹਿੰਦੇ ਸੀ। ਉੱਥੇ ਹੀ ਲਾਜਵੰਤੀ ਗੁਰੂ ਕੇ ਮਹਿਲਾਂ 'ਚ ਆਉਣਾ ਜਾਣਾ ਸੀਗਾ। ਔਰ ਇੱਕ ਟਾਈਮ ਆਇਆ, ਲਾਜਵੰਤੀ ਘਰ ਦੀ ਮੈਂਬਰ ਬਣ ਗਈ। ਆਪਣੇ ਘਰ ਵੀ ਰਾਤ ਨੂੰ ਘੱਟ ਜਾਂਦੇ ਸੀਗੇ, ਉਹ ਉੱਥੇ ਹੀ ਰਹਿੰਦੇ ਸੀ ਸਾਰੇ। ਪ੍ਰਸ਼ਾਦਾ ਪਾਣੀ ਵੀ ਉੱਥੋਂ ਛਕਣਾ। ਘਰ ਦਾ ਸਾਰਾ ਕੰਮਕਾਰ ਲਾਜਵੰਤੀ ਤੇ ਡਿਪੈਂਡ ਕਰਦਾ ਸੀ। ਲਾਜਵੰਤੀ ਦਾ ਨਾਮ ਮਾਤਾ ਗੁਜਰੀ ਜੀ ਨੇ ਰੱਖਿਆ ਸੀ ਪ੍ਰੇਮੋ। ਕੋਈ ਵੀ ਗੱਲ ਕਰਨੀ, ਦੁੱਧ ਨੂੰ ਜਾਗ ਲਾਈ ਹੈ, ਪ੍ਰੇਮੋ ਨੂੰ ਪੁੱਛੋ। ਰਸੋਈ ਦਾ ਸਾਰਾ ਕੰਮ ਤਿਆਰ ਆ, ਪ੍ਰੇਮੋ ਨੂੰ ਪੁੱਛੋ। ਭਾਈ ਸਦਾਨੰਦ ਦੇ ਘਰ ਭਾਈ ਜੈਤਾ ਹੋਇਆ। ਭਾਈ ਜੈਤਾ ਜਿਹੜਾ ਗੁਰੂ ਸਾਹਿਬ ਦਾ ਹਾਣੀ ਸੀ ਦਸਵੇਂ ਪਾਤਸ਼ਾਹ ਦਾ। ਭਾਈ ਜੈਤਾ ਤੇ ਗੁਰੂ ਸਾਹਿਬ ਬਚਪਨ ਦੇ ਵਿੱਚ ਗੱਤਕਾ ਖੇਡਦੇ ਰਹੇ, ਇੱਕੇ ਉਸਤਾਦ ਕੋਲੋਂ ਸਿੱਖਦੇ ਰਹੇ। ਇਹ ਮੈਂ ਸਾਂਝੀਵਾਲਤਾ ਦੀ ਗੱਲ ਕਰ ਰਿਹਾ। ਇਹ ਉਹਨਾਂ ਲੋਕਾਂ ਲਈ ਵੀ ਸੰਦੇਸ਼ ਹੈ ਜਿਹੜੇ ਕਹਿੰਦੇ ਸਾਡੀ ਸੰਪਰਦਾ ਦੇ ਵਿੱਚ ਚੌਥੇ ਪੌੜੇ ਵਾਲਿਆਂ ਦੇ ਭਾਂਡੇ ਵੱਖਰੇ ਆ, ਤੇ ਜਿਹੜੇ ਆਪਣਾ ਪਾਪ ਢੱਕਣ ਲਈ ਉਹ ਬਾਬਾ ਕਹਿੰਦਾ ਵਾ ਵੀ ਹਰਿਮੰਦਰ ਸਾਹਿਬ ਦੇ ਵਿੱਚ ਵੀ ਚੌਥੇ ਪਾੜੇ ਵਾਲੇ ਵੱਖਰੇ ਹੁੰਦੇ ਸੀ। ਮੈਂ ਇਹ ਦੱਸਣਾ ਚਾਹੁੰਦਾ ਉਹਨਾਂ ਨੂੰ, ਉਹ ਬਾਬਾ ਹੁਣ ਮੈਨੂੰ ਨਹੀਂ ਪਤਾ ਕਿੰਨਾ ਪੜ੍ਹਿਆ ਵਾ, ਪੜ੍ਹਿਆ ਤੇ ਹੈ ਹੀ ਨਹੀਂ, ਕੋਈ ਪੜ੍ਹਿਆ ਵਾ। 500-700 ਕਰੋੜ ਦੀ ਪ੍ਰਾਪਰਟੀ ਦਾ ਮਾਲਕ ਹੈ। ਇੱਥੇ ਕਿੱਲਾ ਠੁੱਕ ਜਾਂਦਾ, ਦਿਮਾਗ ਖਰਾਬ ਹੁੰਦਾ ਹੀ ਹੈ। ਪਰ ਉਹ ਨਾ ਕੋਈ ਗੁਰੂ ਆ ਤੇ ਨਾ ਕੋਈ ਸੰਤ ਆ। ਉਹ ਆਪਣੀ ਕਰਤੂਤ ਢੱਕਣ ਲਈ ਉਹ ਹਰਿਮੰਦਰ ਸਾਹਿਬ ਦੇ ਕਹਿ ਰਿਹਾ ਇੱਥੇ ਵੀ ਚੌਥੇ ਪਾੜੇ ਵਾਲਿਆਂ ਦਾ ਇਸ ਤਰ੍ਹਾਂ ਹੁੰਦਾ ਸੀਗਾ। ਨਹੀਂ ਸੀ ਹੁੰਦਾ। ਹਰਿਮੰਦਰ ਸਾਹਿਬ ਦੇ ਵਿੱਚ ਪੁਜਾਰੀਆਂ ਨੇ ਇੱਕ ਵਾਰ ਸ਼ੂਦਰ ਵੀਰਾਂ ਦੀ ਦੇਗ ਮਨ੍ਹਾ ਕਰਤੀ। ਉਸ ਤੋਂ ਬਾਅਦ ਇਹ ਸ਼ਾਇਦ 1920 ਦੇ ਨੇੜੇ ਤੇੜੇ ਦੀ ਗੱਲ ਹੈ। ਫਿਰ ਪੁਜਾਰੀਆਂ ਨਾਲ ਗੱਲਬਾਤ ਹੋਈ, ਕੁਛ ਸ਼ੂਦਰ ਵੀਰ ਗਏ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਲੈ ਕੇ ਗਏ, ਉੱਥੇ ਕੜਾਹ ਪ੍ਰਸ਼ਾਦ ਦੀ ਦੇਗ ਪ੍ਰਵਾਨ ਹੋਈ। ਹੁਣ ਉਦੋਂ ਤੋਂ ਲੈ ਕੇ ਹੁਣ ਤੱਕ ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਆ, ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼। ਉਪਦੇਸ਼ ਚੌਂ ਵਰਣਾਂ ਕੋ ਸਾਂਝਾ। ਹੁਣ ਜਿਹੜੀਆਂ ਧਿਰਾਂ ਨੂੰ ਤਕਲੀਫ ਹੁੰਦੀ ਹਰਿਮੰਦਰ ਸਾਹਿਬ ਤੋਂ, ਮੈਂ ਉਹ ਜ਼ਿਆਦਾ ਡਿਟੇਲ 'ਚ ਨਹੀਂ ਜਾਣਾ, ਸਾਰਿਆਂ ਨੂੰ ਪਤਾ। ਉਹ ਚਾਰ ਦਰਵਾਜ਼ੇ ਨਿਰੇ ਚਾਰ ਦਰਵਾਜ਼ੇ ਨਹੀਂ ਰੱਖੇ। ਗੁਰੂ ਤੇਗ ਬਹਾਦਰ ਸਾਹਿਬ ਨੇ ਉਹ ਚੀਜ਼ ਪ੍ਰੈਕਟੀਕਲੀ ਸਿਰਜ ਕੇ ਤਲੀ ਦੇ ਉੱਤੇ ਸਰ੍ਹੋਂ ਜਮਾ ਕੇ ਵਿਖਾਈ।
ਭਾਈ ਜੈਤਾ ਸ਼ੂਦਰ, ਉਹਦਾ ਬਾਪ ਸਦਾਨੰਦ ਸ਼ੂਦਰ, ਭਾਈ ਜੈਤੇ ਦੀ ਮਾਂ ਲਾਜਵੰਤੀ ਪੰਡਤ ਪਰਿਵਾਰ ਚੋਂ। ਭਾਈ ਜੈਤੇ ਦਾ ਜਦੋਂ ਰਿਸ਼ਤਾ ਹੋਇਆ, ਭਾਈ ਜੈਤਾ ਪੱਟੀ ਜਿਹੜਾ ਤਰਨ ਤਾਰਨ ਦੇ ਲਾਗੇ ਹੈ, ਉੱਥੋਂ ਦਾ ਭਾਈ ਖਜਾਨ ਸਿੰਘ ਰਿਆੜ, ਉਹਦੀ ਪੁੱਤਰੀ ਰਾਜ ਦੇਵੀ ਨਾਲ ਰਿਸ਼ਤਾ ਹੋਇਆ ਸੀ। ਇਹ ਆ ਖੱਤਰੀ ਬ੍ਰਾਹਮਣ ਸ਼ੂਦ ਵੈਸ, ਉਪਦੇਸ਼ ਚੌ ਵਰਣਾ ਕੋ ਸਾਂਝਾ। ਇਹ ਆ ਗੁਰੂ ਤੇਗ ਬਹਾਦਰ ਸਾਹਿਬ ਦੇ ਉਪਦੇਸ਼।
ਉਹਨਾਂ ਦੇ ਫਲਸਫੇ ਤੇ ਚੱਲਣਾ।
ਉਹਨਾਂ ਦਾ ਫਲਸਫਾ, ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣਾ।
ਹਾਂ।
ਚੱਲਦਾ ਕੋਈ? ਮੈਂ ਜੱਟ, ਅਸੀਂ ਫਲਾਨੇ, ਸਾਡੀ ਜਾਤ ਆ, ਮੈਂ ਉੱਚਾ, ਉਹ ਨੀਵਾਂ।
ਹਮਰੀ ਜਾਤ ਪਾਤ ਨਹੀਂ ਗੁਰ ਸਤਿਗੁਰ, ਇਹ ਗੁਰੂ ਸਾਹਿਬ ਨੇ ਬਾਣੀ 'ਚ ਵੀ ਕਿਹਾ।
ਵੇਖੋ, ਮੈਂ ਪਹਿਲਾਂ ਤੁਹਾਨੂੰ ਇਹ ਤੁਹਾਡੇ ਸਵਾਲ ਦੇ ਜਵਾਬ ਫੇਰ ਕਹਿ ਰਿਹਾ, ਸਿੱਖਾਂ ਦੀ ਜ਼ਿੰਦਗੀ 'ਚ ਗੁਰੂ ਸਾਹਿਬ ਕਿੱਥੇ? ਜਿਹੜਾ ਵੀ ਮੇਰਾ ਵੀਰ ਮੇਰੇ ਨਾਲ ਇਸ ਟੌਪਿਕ ਤੇ ਡਿਬੇਟ ਕਰਨੀ ਚਾਹੁੰਦਾ, ਲਾਈਵ ਕਰ ਲਵੇ, ਮੈਂ ਕੋਈ ਕਾਗਜ਼ ਵੀ ਨਹੀਂ ਲਊਂਗਾ, ਉਦਾਂ ਹੀ ਬਹਿ ਜਾਊਂਗਾ। ਬਾਣੀ ਕਹਿੰਦੀ, ਹਮਰੀ ਜਾਤ ਪਾਤ ਗੁਰ ਸਤਿਗੁਰ, ਹਮ ਵੇਚਿਓ ਸਿਰ ਗੁਰ ਕੈ। ਗੁਰ ਰਾਖੋ ਲਾਜ ਹਰ ਜਨ ਕੈ। ਕਹਿੰਦੇ ਸਾਡੀ ਜਾਤ ਪਾਤ ਜਿਹੜੀ ਉਹ ਸਤਿਗੁਰੂ ਆ, ਸਤਿਗੁਰੂ ਵਾਲੀ ਜਾਤ ਸਾਡੀ ਆ, ਤੇ ਅਸੀਂ ਗੁਰੂ ਨੂੰ ਸਿਰ ਵੇਚਤਾ। ਇਹ ਹੁਣ ਦਸਵੇਂ ਪਾਤਸ਼ਾਹ ਵਾਲੀ ਗੱਲ ਆ ਗਈ।
ਹਾਂਜੀ।
ਗੁਰੂ ਸਾਹਿਬ ਨੇ ਸੀਸ ਪੰਜ ਕਲਮ ਕਰਕੇ ਪੰਜਾਂ ਪਿਆਰਿਆਂ ਦਾ ਪੰਜ ਜਾਤਾਂ ਚੋਂ ਲੈ ਕੇ ਉਹਨਾਂ ਨੂੰ ਖਾਲਸਾ ਸਜਾਤਾ। ਉਹਨਾਂ ਨੂੰ ਕਿਹਾ, ਜਾਤ ਨਾਸ ਤੁਹਾਡੀ ਅੱਜ ਤੋਂ ਜਾਤ ਨਾਸ, ਕਰਮ ਨਾਸ, ਕੁੱਲ ਨਾਸ। ਹੁਣ ਅੰਮ੍ਰਿਤਧਾਰੀ ਸਿੱਖਾਂ ਨੂੰ ਗੁੱਸਾ ਲੱਗੂਗਾ, ਜਾਤ ਨਾਸ, ਕਰਮ ਨਾਸ, ਕੁੱਲ ਨਾਸ ਹੋ ਗਿਆ। ਆਪਾਂ ਜਾਤਾਂ ਦਾ ਛੱਜ ਅਜੇ ਵੀ ਚੁੱਕੀ ਫਿਰਦੇ। ਮੈਂ ਆਪਣੇ ਬਹੁਤ ਜਾਣਨ ਵਾਲੇ ਜਿਹੜੇ ਅੰਮ੍ਰਿਤਧਾਰੀ ਆ, ਬੀਬੀਆਂ ਸਿੰਘ, ਮੈਂ ਕਿਹਾ ਵੀ ਉਹਨਾਂ ਨੂੰ, ਮੈਂ ਪਿਛਲੇ 20 ਸਾਲ ਤੋਂ ਕਹਿੰਦਾ ਆ ਰਿਹਾ, ਤੁਸੀਂ ਗੁਰੂ ਸਾਹਿਬ ਦੀ ਕਿਹੜੀ ਕਹੀ ਗੱਲ ਮੰਨੀ? ਉਹ ਕਹਿੰਦੇ ਤੁਹਾਡੀ ਜਾਤ ਕੋਈ ਨਹੀਂ, ਤੁਹਾਡੀ ਮੇਰੇ ਵਾਲੀ ਜਾਤ ਹੈ ਤੁਹਾਡੀ ਜਾਤ। ਚਲੋ ਹੁਣ ਦੇਖੋ ਅੱਗੇ ਕੀ ਹੁੰਦਾ। ਗੁਰੂ ਤੇਗ ਬਹਾਦਰ ਸਾਹਿਬ ਨੂੰ ਪਿਆਰ ਕਰਨ ਵਾਲੇ ਕਿੰਨੇ ਲੋਕ? ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ।
ਭਾਈ ਦਿਆਲਾ ਜੀ।
ਜਦੋਂ ਦਿੱਲੀ ਗਏ, ਗੁਰੂ ਤੇਗ ਬਹਾਦਰ ਸਾਹਿਬ ਨੂੰ ਇੱਕ ਐਸੇ 6-7 ਫੁੱਟ ਉੱਚੇ ਪਿੰਜਰੇ 'ਚ ਬੰਦ ਕੀਤਾ ਗਿਆ ਸੀ, ਜਿੱਥੇ ਚੰਗੀ ਤਰ੍ਹਾਂ ਨਾ ਬੰਦਾ ਖਲੋ ਸਕਦਾ, ਨਾ ਬੈਠ ਸਕਦਾ, ਨਾ ਸੌਂ ਸਕਦਾ। ਔਰ ਅੱਗੇ ਕੀ ਹੋਇਆ, ਇਹ ਗੱਲ ਸੰਗਤ ਨੂੰ ਦੱਸਣੀ ਪੈਂਦੀ ਹੈ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਮਨਾਉਣੀ, ਤੁਸੀਂ ਕਿਤੇ ਵੀ ਜਾਓ, ਅਨੰਦਪੁਰ ਸਾਹਿਬ ਵੀ ਜਾਓ, ਨਿਰਾ ਜਲੇਬੀਆਂ ਪਕੌੜੇ ਖਾਣ ਤੱਕ ਸੀਮਤ ਨਹੀਂ ਗਾ ਇਹ ਕੰਮ। ਇਹ ਗੱਲ ਮੈਂ ਆਪਣੇ ਵੀਰਾਂ ਨੂੰ ਦੱਸਣੀ ਚਾਹੁੰਦਾ ਜਿਨ੍ਹਾਂ ਨੂੰ ਨਹੀਂ ਪਤਾ।
ਉੱਥੇ ਜਿਹੜੀ ਜੇਲ੍ਹ ਦੇ ਵਿੱਚ ਗੁਰੂ ਸਾਹਿਬ ਨੂੰ ਕੈਦ ਕੀਤਾ ਸੀ, ਉਹਦਾ ਕੋਤਵਾਲ ਦਾ ਨਾਂ ਸੀ ਅਬਦੁੱਲਾ। ਬਹੁਤ ਸਖਤ ਸੀ, ਬਹੁਤ ਕਰਖਤ, ਪਰ ਗੁਰੂ ਸਾਹਿਬ ਦੇ ਚਰਨੀਂ ਹੱਥ ਲਾਉਂਦਾ ਸੀ। ਗੁਰੂ ਸਾਹਿਬ ਤੋਂ ਸਵੇਰੇ ਸ਼ਾਮ ਜਦੋਂ ਆਉਂਦਾ ਸੀ ਡਿਊਟੀ ਤੇ, ਗੁਰੂ ਸਾਹਿਬ ਨੂੰ ਮਿਲ ਕੇ ਜਾਂਦਾ ਸੀ, ਪੈਰੀਂ ਹੱਥ ਲਾ ਕੇ। ਖੁਦ ਕਿਹਾ ਉਹਨੇ, ਇਹ ਇਤਿਹਾਸ 'ਚ ਦਰਜ ਆ ਵੀ ਗੁਰੂ ਸਾਹਿਬ, ਮੈਨੂੰ ਸੇਵਾ ਦੱਸੋ, ਮੈਂ ਤੁਹਾਨੂੰ ਸੇਫ ਰਸਤਾ ਦੇ ਦੇਣਾ, ਤੁਸੀਂ ਸਾਰੇ ਚਲੇ ਜਾਓ। ਗੁਰੂ ਸਾਹਿਬ ਕਹਿੰਦੇ, ਨਹੀਂ ਜਾਣਾ। ਫਿਰ ਬਾਅਦ 'ਚ ਜਦੋਂ ਗੁਰੂ ਸਾਹਿਬ ਦੀ ਸ਼ਹੀਦੀ ਨੇੜੇ ਆਈ, ਸਾਰੇ ਸਿੰਘ ਵੀ ਸ਼ਹੀਦ ਹੋ ਗਏ, ਨਾਲ ਹੀ ਕਰਤੇ ਉਹਨਾਂ ਨੇ। ਕਹਿੰਦੇ, ਚੱਲ ਕੋਈ ਸੇਵਾ ਜਿਹੜੀ ਤੂੰ ਕਰ ਸਕੇ। ਬਾਅਦ ਵਿੱਚ ਮੈਂ ਉਹਨੂੰ ਭਾਈ ਅਬਦੁੱਲਾ ਕਹੂੰਗਾ, ਉਹ ਭਾਈ ਆ, ਉਹਦੀ ਸੇਵਾ ਵੇਖੋ ਕੀ ਹੈ। ਬਾਅਦ ਵਿੱਚ ਭਾਈ ਆਗਿਆ ਰਾਮ, ਭਾਈ ਸਦਾਨੰਦ ਦੇ ਵੱਡੇ ਭਰਾ ਸੀ, ਜੈਤਾ, ਗੁਰਬਖਸ਼ਾ, ਊਦਾ, ਨਨੂਆ, ਇਹ ਚਾਰ ਪੰਜ ਬੰਦੇ ਸੀ। ਇਹਨਾਂ ਨਾਲ ਗੱਲ ਕਰਕੇ ਇਹਨਾਂ ਨੂੰ ਕਹਿੰਦੇ, ਗੁਰੂ ਤੇਗ ਬਹਾਦਰ ਸਾਹਿਬ ਦਾ ਸਰੀਰ ਲੈ ਜਾਓ, ਮੈਂ ਚੁਕਵਾ ਦੂੰ, ਅਬਦੁੱਲਾ ਕਹਿੰਦਾ। ਪਰ ਉਹਨਾਂ ਨੇ ਗੁਰੂ ਸਾਹਿਬ ਦੀ ਸ਼ਹਾਦਤ ਕਰਕੇ, ਗੁਰੂ ਸਾਹਿਬ ਦਾ ਸੀਸ ਕਲਮ ਕਰਕੇ ਅਨਾਉਂਸਮੈਂਟ ਕੀਤੀ, ਜੇ ਕੋਈ ਸਿੱਖ ਹੈ ਤਾਂ ਚੁੱਕ ਲਵੇ ਆਪਣੇ ਗੁਰੂ ਦੀ ਲੋਥ। ਇਹ ਅਨਾਉਂਸ ਕੀਤਾ ਸੀ ਮੁਗਲਾਂ ਨੇ। ਭਾਈ ਜੈਤੇ ਨੇ ਆਪਣੇ ਬਾਪ ਸਦਾਨੰਦ ਦਾ ਆਪਣੇ ਹੱਥੀਂ ਸੀਸ ਕਲਮ ਕੀਤਾ। ਸੀਸ ਕਲਮ ਕਰਕੇ ਉਹਦਾ ਸਰੀਰ ਗੁਰੂ ਤੇਗ ਬਹਾਦਰ ਸਾਹਿਬ ਵਾਲੀ ਜਗ੍ਹਾ ਰੱਖਿਆ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਭਾਈ ਜੈਤਾ ਲੈ ਗਿਆ ਦਿੱਲੀ ਤੋਂ ਅਨੰਦਪੁਰ ਸਾਹਿਬ, ਦਸਵੇਂ ਪਾਤਸ਼ਾਹ ਦੇ ਕੋਲ ਜਿੱਥੇ ਉਹ ਰਹਿੰਦੇ ਸੀ। ਤੇ ਜਿਹੜਾ ਗੁਰੂ ਸਾਹਿਬ ਦਾ ਧੜ ਸੀ, ਉਹ ਭਾਈ ਲੱਖੀ ਸ਼ਾਹ ਵਣਜਾਰਾ ਆਪਣੇ ਘਰ ਲੈ ਗਿਆ। ਉਹਨੇ ਆਪਣੇ ਘਰ ਨੂੰ ਅਗਨ ਭੇਂਟ ਕਰਤਾ ਔਰ ਕਹਿ ਤਾ, ਮੇਰੇ ਘਰ ਨੂੰ ਅੱਗ ਲੱਗ ਗਈ। ਇਹੋ ਜਿਹੇ ਸੇਵਕ ਹੈਗੇ ਅੱਜ ਦੇ ਯੁੱਗ 'ਚ?
ਭਾਈ ਲੱਖੀ ਸ਼ਾਹ ਵਣਜਾਰਾ ਹਾਲ ਵੀ ਹੈ ਦਿੱਲੀ 'ਚ।
ਇਹ ਵੀ ਦੱਸ ਦਿਆਂ, ਰਾਇਸੀਨਾ ਹਿਲਸ ਅੱਧੀ ਤੋਂ ਜ਼ਿਆਦਾ ਦਿੱਲੀ ਭਾਈ ਲੱਖੀ ਸ਼ਾਹ ਵਣਜਾਰੇ ਦੀ ਮਲਕੀਅਤ ਹੈ। ਜਿੱਥੇ ਨਵੀਂ ਪਾਰਲੀਮੈਂਟ, ਜਿੱਥੇ ਪੁਰਾਣੀ ਪਾਰਲੀਮੈਂਟ, ਜਿੱਥੇ ਰਕਾਬਗੰਜ, ਸੀਸਗੰਜ, ਉਹ ਸਾਰੀ ਜਗ੍ਹਾ ਭਾਈ ਲੱਖੀ ਸ਼ਾਹ ਵਣਜਾਰੇ ਦੀ ਮਾਲਕੀਅਤ ਹੈ। ਹੁਣ ਭਾਈ ਲੱਖੀ ਸ਼ਾਹ ਵਣਜਾਰਾ ਵੀ ਇੱਕ ਲਾਈਨ 'ਚ ਦੱਸ ਦਿਆਂ ਕੌਣ ਸੀ। ਜਿਸ ਤਰ੍ਹਾਂ ਅੱਜ ਦੇ ਯੁੱਗ 'ਚ ਤੁਸੀਂ ਅਡਾਨੀ ਅੰਬਾਨੀ ਕਹਿੰਦੇ ਹੋ, ਉਹ ਭਾਈ ਲੱਖੀ ਸ਼ਾਹ ਵਣਜਾਰੇ ਦੇ ਬਰਾਬਰ ਕੁਝ ਵੀ ਨਹੀਂ ਸੀ। ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਵੀ ਚਾਹੀਦੀਆਂ ਸੀ, ਉਹ ਭਾਈ ਲੱਖੀ ਸ਼ਾਹ ਵਣਜਾਰਾ ਸਪਲਾਈ ਕਰਦਾ ਸੀ। ਐਡਾ ਵੱਡਾ ਵਪਾਰੀ ਸੀ। ਉਸ ਟਾਈਮ ਉਹਦੇ ਕੋਲ ਪਤਾ ਨਹੀਂ ਕਿੰਨੇ ਸੌ ਖੱਚਰਾਂ ਸੀ, 2000 ਤੋਂ ਉੱਪਰ ਗੱਡੇ ਸੀ। ਐਡਾ ਵੱਡਾ ਵਪਾਰੀ ਸੀ।
اور تسیں، کیونکہ سکھاں نوں عادت نہیں گی اپنے اتہاس دا دھیان رکھن دی۔ لکھی شاہ نے جتھے جتھے کھوہ لوائے سارے پنجاب چ، کئی نشانیاں اجے تک آ۔ ونجاریاں نے جیہڑے قلعے بنائے، اجے تک اوشیش موجود ہے۔ سرہند توں اگے 4-5 کلومیٹر اک پنڈ ہے سرائے ونجارا، اوتھے لکھی شاہ دا لوایا ہویا کھوہ آ، اوتھے اوشیش وی ہے، شاید لاگے اک پنڈ چ قلعہ وی ہے۔ سو ایس طریقے نال بھائی جیتا گرو صاحب دا سیس دلی لے آیا اور گرو ਸਾਹਿਬ ਨੇ، ਬਾਲ ਗੋਬਿੰਦ ਰਾਏ ਨੇ ਸੀਸ ਨੂੰ ਨਮਸਕਾਰ ਕੀਤੀ ਔਰ ਇਹ ਇਤਿਹਾਸ ਗਵਾਹ ਵਾ ਕਿ ਉਹਨਾਂ ਨੇ ਜਿੰਨੇ ਸਾਲ ਗੁਰੂ ਸਾਹਿਬ ਉੱਥੇ ਰਹੇ ਅਨੰਦਪੁਰ ਸਾਹਿਬ, ਤਕਰੀਬਨ 27-28 ਸਾਲ ਦੱਸਦੇ, ਰੋਜ਼ਾਨਾ ਆਪਣੇ ਘਰੋਂ ਸੀਸਗੰਜ ਵਾਲੇ ਸਥਾਨ ਤੇ ਦਸਵੇਂ ਪਾਤਸ਼ਾਹ ਨਮਸਕਾਰ ਕਰਨ ਜਾਂਦੇ ਰਹੇ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਦਾ ਸੰਸਕਾਰ ਹੋਇਆ। ਸੋ ਇਹ ਗੱਲਾਂ ਕਿਉਂ ਦੱਸਣੀਆਂ ਪਈਆਂ? ਗੁਰੂ ਸਾਹਿਬ ਨੂੰ, ਭਾਈ ਜੈਤੇ ਨੂੰ ਪਤਾ ਸੀਗਾ ਕਿ ਮੈਂ ਵੀ ਨਹੀਂ ਰਹਿਣਾ, ਕੋਈ ਵੀ ਕਤਲ ਹੋ ਸਕਦਾ। ਔਰ ਇਹ ਦੱਸਿਆ ਜਾਂਦਾ ਕਿ ਪੰਡਤ ਜਿਹੜਾ, ਹਾਂ, ਦਿੱਲੀ 'ਚ ਆਗਿਆ ਰਾਮ ਨਾਲ ਉਹਦੇ ਜਿੰਨੇ ਸੇਵਕ ਸੀ ਭਾਈ ਕਲਿਆਣੇ ਦੀ ਧਰਮਸ਼ਾਲਾ ਦੇ, ਔਰੰਗਜ਼ੇਬ ਦੇ ਸਿਪਾਹੀਆਂ ਨੇ ਸਾਰੇ ਸੇਵਕ ਕਤਲ ਕਰਤੇ ਗੁਰੂ ਸਾਹਿਬ ਦਾ ਸੀਸ ਤੇ ਧੜ ਚੁੱਕੇ ਜਾਣ ਤੋਂ ਬਾਅਦ। ਔਰ ਅਬਦੁੱਲਾ ਇੰਨਾ ਜ਼ਿਆਦਾ ਅਪਸੈਟ ਹੋ ਗਿਆ। ਅਬਦੁੱਲਾ ਉੱਥੋਂ ਅਨੰਦਪੁਰ ਸਾਹਿਬ ਤੋਂ ਤੁਰ ਕੇ ਪੰਚਕੂਲੇ ਲਾਗੇ ਇੱਕ ਜਗ੍ਹਾ ਵਾ, ਅਬਦੁੱਲਾ ਉੱਥੇ ਆਇਆ। ਅਬਦੁੱਲੇ ਦੇ ਬੇਟੇ ਦਾ ਵੀ ਨਾਂ ਜ਼ਿਕਰ ਆਉਂਦਾ ਕਿਤੇ। ਅਬਦੁੱਲਾ ਆਪਣੀ ਜੇਲ੍ਹ ਦੀ ਨੌਕਰੀ ਨੂੰ ਤਿਲਾਂਜਲੀ ਦੇ ਕੇ ਅਨੰਦਪੁਰ ਸਾਹਿਬ ਪਹੁੰਚਿਆ ਗੁਰੂ ਸਾਹਿਬ ਕੋਲ। ਕਹਿੰਦਾ, "ਜੀ ਮੈਨੂੰ ਸੇਵਾ ਦੱਸੋ।" ਫਿਰ ਦੱਸਦੇ ਆ ਕਿ ਅਬਦੁੱਲਾ ਸਾਰੀ ਜ਼ਿੰਦਗੀ ਅਨੰਦਪੁਰ ਸਾਹਿਬ ਰਿਹਾ, ਸਾਰੀ ਜ਼ਿੰਦਗੀ ਅਨੰਦਪੁਰ ਸਾਹਿਬ ਰਿਹਾ।
ਹਾਂਜੀ।
ਸੋ ਇਹ ਬਾਤਾਂ ਆਪਾਂ ਕਹਿੰਦੇ ਨਾ ਗੁਰੂ ਕੀਆਂ ਬਾਤਾਂ, ਇਹ ਇੱਕ ਸ਼ਰਧਾਂਜਲੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਹੈ ਹੀ ਆ।
ਹਾਂਜੀ। ਹਾਂਜੀ।
ਪਰ ਇਹ ਗੱਲਾਂ ਸਾਡੀ ਨਵੀਂ ਪੀੜ੍ਹੀ ਨੂੰ, ਸਾਡੀ ਵੱਡੀ ਪੀੜ੍ਹੀ ਨੂੰ, ਜਿਹੜੇ ਆਪਣੇ ਆਪਣੇ ਸਿਸਟਮ ਦੇ ਵਿੱਚ ਉਹ ਮਸਤ ਹੈ, ਪਰ ਆਪਾਂ ਉਦਾਂ ਹੀ ਕਹਿੰਦੇ ਜੀ ਬਰਸੀ ਮਨਾ ਲਈ ਜੀ, ਵਾਹ ਜੀ ਵਾਹ, ਗੁਰੂ ਤੇਗ ਬਹਾਦਰ ਸਾਹਿਬ ਦੀ ਬਰਸੀ ਮਨਾ ਲਈ।
ਹਾਂਜੀ।
ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਆਹ ਗੱਲਾਂ, ਭਾਈ ਜੈਤੇ ਦੀ ਇਹ ਕੁਰਬਾਨੀ, ਭਾਈ ਆਗਿਆ ਰਾਮ ਦੀ ਕੁਰਬਾਨੀ, ਭਾਈ ਊਦੇ ਦੀ ਕੁਰਬਾਨੀ, ਪਤਾ ਨਹੀਂ ਕਿੰਨੇ ਸੇਵਕ ਹੋਰ ਧਰਮਸ਼ਾਲਾ 'ਚ ਕਤਲ ਕਰਤੇ ਗਏ।
ਹਾਂਜੀ। ਹਾਂਜੀ। ਹਾਂਜੀ।
ਉਹ ਕੁਰਬਾਨੀ, ਵੀ ਅੱਜ ਦੇ ਦਿਨ ਸਾਨੂੰ ਯਾਦ ਰੱਖਣ ਦੀ ਲੋੜ ਹੈ। ਬਾਕੀ ਗੱਲਾਂ ਜਿਹੜੀਆਂ ਆਪਾਂ ਇਹ ਲੜੀ ਜਾਰੀ ਰੱਖਾਂਗੇ ਧਾਰਮਿਕ ਤੌਰ ਤੇ। ਸਤਿ ਸ਼੍ਰੀ ਅਕਾਲ।
ਹਾਂਜੀ।
ਨਮਸਕਾਰ।
ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਗੁਰੂ ਤੇਗ ਬਹਾਦਰ ਸਾਹਿਬ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਬਲ ਬਖਸ਼ਣ, ਅਸੀਂ ਉਹਨਾਂ ਦੇ ਫਲਸਫੇ ਅਨੁਸਾਰ ਜ਼ਿੰਦਗੀ ਜੀ ਸਕੀਏ। ਧੰਨਵਾਦ ਜੀ।